ਗੁਰਾਇਆ ਬਲੱਡ ਸੇਵਾ ਅਤੇ ਫਿਲੌਰ ਬਲੱਡ ਸੇਵਾ ਦੇ ਸਹਿਯੋਗ ਨਾਲ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਪ੍ਰੀ ਨਿਰਵਾਣ ਦਿਵਸ ਨੂੰ ਸਮਰਪਿਤ ਖੂਨਦਾਨ ਕੈਂਪ ਬਾਬਾ ਬ੍ਰਹਮਦਾਸ ਕਮਿਊਨਿਟੀ ਹਾਲ, ਅਕਲਪੁਰ ਰੋਡ, ਫਿਲੌਰ ਵਿਖੇ ਲਗਾਇਆ ਗਿਆ। ਇਸ ਕੈਂਪ ਵਿੱਚ ਨੌਜਵਾਨਾਂ ਨੇ ਵੱਡੀ ਗਿਣਤੀ ਵਿੱਚ ਹਿੱਸਾ ਲਿਆ ਅਤੇ ਖੂਨਦਾਨ ਕੀਤਾ। ਸੁਸਾਇਟੀ ਮੈਂਬਰਾਂ ਨੇ ਖੂਨਦਾਨ ਕਰਨ ਵਾਲਿਆਂ ਨੂੰ ਇਸ ਮੌਕੇ ਸਨਮਾਨਿਤ ਵੀ ਕੀਤਾ। ਰਜਿੰਦਰ ਕਜਲੇ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਸੌ ਦੇ ਕਰੀਬ ਨੌਜਵਾਨਾਂ ਨੇ ਇਸ ਕੈਂਪ ਵਿੱਚ ਖੂਨਦਾਨ ਕੀਤਾ ਹੈ।
ਅੱਜ ਮਿਤੀ ਛੇ ਦਸੰਬਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਪ੍ਰੀਨਿਰਵਾਣ ਦਿਵਸ ਤੇ ਸਾਥੀ ਸਵਰਗੀ ਲੇਖਰਾਜ ਬਿਲਗਾ ਜੀ ਦੀ ਯਾਦ ਨੂੰ ਸਮਰਪਿਤ ਜਿਹੜਾ ਖੂਨਦਾਨ ਕੈਂਪ ਅੱਜ ਲਗਾਇਆ ਗਿਆ ਅੰਬੇਡਕਰ ਸੈਨਾ ਆਫ ਇੰਡੀਆ ਵੱਲੋਂ ਅਤੇ Doctor Ambedkar Social Welfare and Educational Society ਵੱਲੋਂ, ਅ, ਜਿਹੜਾ ਹੈਗਾ ਆ ਖੂਨਦਾਨ ਕੈਂਪ ਜਿਹੜਾ ਉਹ ਅੱਜ ਅ, ਚੱਲ ਰਿਹਾ ਹੈਗਾ ਆ। ਸਵੇਰੇ ਦਸ ਵਜੇ ਤੋਂ ਸ਼ੁਰੂ ਹੋ ਕੇ ਸ਼ਾਮ ਦੇ ਚਾਰ ਵਜੇ ਤੱਕ ਅ, ਕੈਂਪ ਨਿਰੰਤਰ ਚੱਲੇਗਾ। ਉਹ ਜਿਹਦੇ ਵਿੱਚ ਸਾਡਾ ਟਾਰਗੇਟ ਹੈਗਾ, ਨਿਸ਼ਾਨਾ ਅਸੀਂ ਰੱਖਿਆ ਹੈਗਾ ਕਿ ਸੌ ਯੂਨਿਟ ਜਿਹੜਾ ਆ ਅਸੀਂ ਉਹ ਅ, ਦਾਨ ਕਰੀਏ, ਸਾਥੀ ਸੱਜਣਾ ਤੋਂ ਦਾਨ ਕਰਵਾਇਆ ਜਾਵੇ। ਔਰ ਅਸੀਂ ਬਾਕੀ ਅ, ਸਮਾਜ ਨੂੰ, ਸਾਥੀਆਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਆਓ ਆਪਾਂ ਇਸ ਇਕਾਈ ਦੇ ਜਿਹੜੇ ਅ, ਇਕਾਈ ਨੂੰ ਸਮਰਪਿਤ ਜਿਹੜੇ ਪ੍ਰੋਗਰਾਮ ਆ, ਇੱਦਾਂ ਦੇ ਪ੍ਰੋਗਰਾਮਾਂ ਦਾ ਆਯੋਜਨ ਕਰਕੇ ਆਪਾਂ ਲੋਕਾਂ ਦੇ ਭਲੇ ਦਾ ਕੋਈ ਕਾਰਜ ਆਰੰਭੀਏ। ਜੈ ਭੀਮ, ਜੈ ਭਾਰਤ।
ਗੁਰਾਇਆ ਬਲੱਡ ਸੇਵਾ ਦੇ ਮੁਖੀ ਹੈਪੀ ਮਾਹੀ ਨੇ ਦੱਸਿਆ ਕਿ ਕੈਂਪ ਵਿੱਚ ਡੀਐਮਸੀ ਹਸਪਤਾਲ ਲੁਧਿਆਣਾ ਅਤੇ ਪ੍ਰੀਤ ਹਸਪਤਾਲ ਦੀਆਂ ਟੀਮਾਂ ਖੂਨ ਇਕੱਤਰ ਕਰਨ ਲਈ ਪਹੁੰਚੀਆਂ ਹੋਈਆਂ ਨੇ। ਉਹਨਾਂ ਕਿਹਾ ਕਿ ਖੂਨਦਾਨ ਇੱਕ ਵਡਮੁੱਲਾ ਦਾਨ ਹੈ, ਜਿਸ ਨਾਲ ਕਈ ਕੀਮਤੀ ਜਾਨਾਂ ਨੂੰ ਬਚਾਇਆ ਜਾ ਸਕਦਾ ਹੈ। ਇਸ ਮੌਕੇ ਅੰਮ੍ਰਿਤਪਾਲ ਭੋਸਲੇ, ਰਜਿੰਦਰ ਕਜਲੇ, ਰਾਮ ਸਰੂਪ ਸਰੋਏ, ਗੁਰਪ੍ਰੀਤ ਗੋਪੀ, ਹੈਪੀ ਮਾਹੀ, ਸਰਬਜੀਤ ਸਿੰਘ ਸ਼ਾਹੀ ਸਰਪੰਚ, ਖੁਸ਼ੀ ਰਾਮ ਸਾਬਕਾ ਸਰਪੰਚ, ਸਤਪਾਲ ਐਸਡੀਓ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਮੈਂਬਰ ਮੌਜੂਦ ਰਹੇ।
ਅੱਜ ਡਾਕਟਰ ਬੀ ਆਰ ਅੰਬੇਦਕਰ ਜੀ ਦੇ ਪ੍ਰੀ ਨਿਰਵਾਣ ਦਿਵਸ ਨੂੰ ਜਿਹੜਾ ਸਮਰਪਿਤ ਹੈ ਖੂਨਦਾਨ ਕੈਂਪ, ਗੁਰਾਇਆ ਬਲੱਡ ਸੇਵਾ, ਫਿਲੌਰ ਬਲੱਡ ਸੇਵਾ ਔਰ Doctor B R Ambedkar Social and Education ਸੰਸਥਾ ਰਜਿਸਟਰਡ ਫਿਲੌਰ ਵੱਲੋਂ ਸਾਂਝੇ ਤੌਰ ਤੇ ਲਗਾਇਆ ਗਿਆ, ਜਿਹਦੇ ਵਿੱਚ ਬਹੁਤ ਸਾਰੇ ਖੂਨਦਾਨੀਆਂ ਨੇ ਖੂਨਦਾਨ ਕੀਤਾ। ਬਲੱਡ ਇਕੱਤਰ ਕਰਨ ਲਈ ਡੀਐਮਸੀ ਹਸਪੀਟਲ ਲੁਧਿਆਣਾ ਔਰ ਪ੍ਰੀਤ ਹਸਪੀਟਲ ਲੁਧਿਆਣਾ ਦੀ ਟੀਮ ਹੈ ਜਿਹੜੀ ਬਲੱਡ ਇਕੱਤਰ ਕਰਨ ਲਈ ਆਈ ਹੈ। ਮੈਂ ਜਿੱਥੇ ਅੱਜ ਬਾਬਾ ਸਾਹਿਬ ਦੀ ਜੀਵਨੀ ਤੇ ਲੋਕਾਂ ਨੂੰ ਅਪੀਲ ਕਰਦਾ ਕਿ ਉਹਨਾਂ ਦੇ ਜਿਹੜੇ ਦਰਸਾਏ ਹੋਏ ਮਾਰਗਦਰਸ਼ਨ ਅ, ਉਹਨਾਂ ਤੇ ਚੱਲੀਏ, ਸਭਨਾਂ ਨੂੰ ਏਕੇ ਦਾ ਪਹਿਰਾ ਦਈਏ ਔਰ ਜਿਹੜਾ ਖੂਨਦਾਨ ਹੈ ਇੱਕ ਵਡਮੁੱਲਾ ਦਾਨ ਹੈ। ਇਹ ਵੀ ਸਾਡੇ ਉਸ ਉਹਨਾਂ ਦੀ ਥਿਊਰੀ ਦੇ ਵਿੱਚ ਆਉਂਦਾ, ਕਿਉਂਕਿ ਉਹਨਾਂ ਨੇ ਸਾਰਾ ਸਾ- ਸਾਰਿਆਂ ਜੀਵਾਂ ਨੂੰ, ਸਾਰਿਆਂ ਲੋਕਾਂ ਨੂੰ ਇੱਕ ਏਕੇ ਦਾ ਸੰਦੇਸ਼ ਦਿੱਤਾ। ਸੋ ਅੱਜ ਇਹ ਜਿਹੜਾ ਬਲੱਡ ਦਾਨ ਹੈ, ਇਹ ਵੀ ਏਕੇ ਦਾ ਸੰਦੇਸ਼ ਦੇ ਰਿਹਾ। ਇਹ ਕਿਸੇ ਵੀ ਜਾਤੀ, ਧਰਮ ਔਰ ਸਮਾਜ ਕਿਸੇ ਨੂੰ ਵੀ ਪਾਰਦਰਸ਼ਤਾ ਲੈ ਕੇ ਚੱਲਦਾ ਹੋਇਆ ਜਿਹੜਾ ਖੂਨਦਾਨ ਕੈਂਪ ਹੈ। ਸੋ ਮੈਂ ਸਾਰਿਆਂ ਨੂੰ ਅਪੀਲ ਕਰੂੰਗਾ ਵੀ ਤੁਸੀਂ ਵੀ ਉਹਨਾਂ ਦੇ ਮਿਸ਼ਨ ਨਾਲ ਜੁੜੋ, ਬਾਬਾ ਸਾਹਿਬ ਜੀ ਦੇ ਜੀਵਨੀ ਤੋਂ ਪ੍ਰੇਰਿਤ ਹੋ ਕੇ ਲੋਕਾਂ ਨੂੰ ਇੱਦਾਂ ਹੀ ਸਮਾਜ ਸੇਵਾ ਦੇ ਨਾਲ ਜੁੜਨ ਦਾ ਜਿਹੜਾ ਅੱਗੇ ਆਸ਼ਵਾਸਨ ਦਿਓ ਔਰ ਤੁਰੋ ਇਹਦੇ ਨਾਲ, ਉਹਦੇ ਸੰਘਰਸ਼ ਤੇ ਚੱਲੋ। Thank you.